ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਜਾਣਦੇ ਹਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਲਾਲ ਦੀ ਢਾਲ ਨੂੰ ਕਿਵੇਂ ਪਰਖਿਆ। ਤਾਂ ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਲਾਲ ਸਿੰਘ ਨਾਮ ਦਾ ਇੱਕ ਸਿੱਖ ਢਾਲ ਲੈ ਕੇ ਆਇਆ। ਉਸ ਨੇ ਇਸ ਢਾਲ ਨੂੰ ਬਣਾਉਣ ਵਾਸਤੇ ਬਹੁਤ ਸਮਾਂ ਬਿਤਾਇਆ। ਇਹ ਢਾਲ ਬਹੁਤ ਮਜ਼ਬੂਤ ਸੀ, ਜਿਸ ਕਰਕੇ ਇਸ ਨੂੰ ਪਾਰ ਕਰਨਾ ਲਗਭਗ ਅਸੰਭਵ ਸੀ। ਦਰਬਾਰ ਵਿੱਚ ਹਰ ਕੋਈ ਢਾਲ ਨੂੰ ਦੇਖ ਕੇ ਇਸ ਦੀ ਤਾਰੀਫ ਕਰਦਾ। ਗੁਰੂ ਸਾਹਿਬ ਜੀ ਨੇ ਵੀ ਢਾਲ ਨੂੰ ਦੇਖ ਕੇ ਖੁਸ਼ੀ ਪ੍ਰਗਟ ਕੀਤੀ। ਜਦੋਂ ਦਰਬਾਰ ਵਿੱਚ ਸਾਰਿਆਂ ਨੇ ਢਾਲ ਦੀ ਪ੍ਰਸ਼ੰਸਾ ਕੀਤੀ ਤਾਂ ਭਾਈ ਲਾਲ ਸਿੰਘ ਦੇ ਮਨ ਵਿੱਚ ਹੰਕਾਰ ਪੈਦਾ ਹੋ ਗਿਆ ਤੇ ਉਸਨੇ ਬਹੁਤ ਹੰਕਾਰੀ ਢੰਗ ਨਾਲ ਐਲਾਨ ਕੀਤਾ ਕਿ ਉਸ ਦੀ ਢਾਲ ਨੂੰ ਕੋਈ ਵੀ ਗੋਲੀ ਪਾਰ ਨਹੀਂ ਕਰ ਸਕਦੀ। ਉਸ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਦੇ ਬਚਨ ਕੀਤੇ ਕਿ ਹੁਣ ਅਗਲੇ ਦਿਨ ਢਾਲ ਦੀ ਪਰਖ ਕਰਾਂਗੇ। ਭਾਈ ਲਾਲ ਸਿੰਘ ਨੂੰ ਆਪਣੀ ਗਲਤੀ ਦਾ ਅਹਿਸਾਸ ਨਾ ਹੋਇਆ ਅਤੇ ਉਸਨੇ ਚੁਣੌਤੀ ਸਵੀਕਾਰ ਕਰ ਲਈ। ਪਰ ਜਦੋਂ ਹੀ ਉਹ ਗੁਰੂ ਜੀ ਦੇ ਦਰਬਾਰ ਵਿੱਚੋਂ ਬਾਹਰ ਆਇਆ ਤਾਂ ਉਸ ਨੂੰ ਅਹਿਸਾਸ ਹੋਇਆ ਉਸਨੇ ਕੋਈ ਗਲਤੀ ਕੀਤੀ ਹੈ ਤੇ ਆਪਣੇ ਆਪ ਨੂੰ ਕਿਹਾ, ਗੁਰੂ ਜੀ ਇੱਕ ਮਹਾਨ ਯੋਧੇ ਸਨ ਅਤੇ ਉਸ ਤੋਂ ਵੀ ਵੱਡੇ ਸਤਿਗੁਰ ਹਨ। ਉਸ ਦੀ ਢਾਲ ਗੁਰੂ ਸਾਹਿਬ ਨੂੰ ਕਿਵੇਂ ਰੋਕ ਸਕਦੀ ਹੈ? ਉਸ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੋਇਆ ਅਤੇ ਉਦਾਸ ਹੋ ਕੇ ਆਪਣੇ ਰਿਹਾਇਸ਼ੀ ਖੇਤਰ ਵਾਪਸ ਚਲਾ ਗਿਆ। ਉਸ ਨੇ ਆਪਣੇ ਦੋਸਤਾਂ ਨੂੰ ਸਾਰੀ ਗੱਲ ਦੱਸੀ ਤੇ ਪੁੱਛਿਆ ਉਸ ਨੂੰ ਕੀ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ ਉਸ ਦੀ ਢਾਲ ਨੂੰ ਤੋੜ ਸਕਦੇ ਹਨ। ਉਹਨਾਂ ਨੇ ਉਸ ਨੂੰ ਸਲਾਹ ਦਿੱਤੀ ਕਿ ਇੱਜ਼ਤ ਬਚਾਉਣ ਦਾ ਇੱਕੋ ਇੱਕ ਤਰੀਕਾ ਹੈ, ਤੂੰ ਗੁਰੂ ਸਾਹਿਬ ਅੱਗੇ ਅਰਦਾਸ ਕਰ। ਭਾਈ ਲਾਲ ਸਿੰਘ ਨੇ ਕੜਾਹ ਪ੍ਰਸਾਦ ਤਿਆਰ ਕੀਤਾ, ਗੁਰੂ ਸਾਹਿਬ ਅੱਗੇ ਇੱਜ਼ਤ ਬਚਾਉਣ ਲਈ ਅਰਦਾਸ ਕੀਤੀ ਤੇ ਅਰਦਾਸ ਤੋਂ ਬਾਅਦ ਪ੍ਰਸਾਦ ਸੰਗਤ ਵਿੱਚ ਵੰਡਿਆ। ਫਿਰ ਭਾਈ ਲਾਲ ਸਿੰਘ ਨੂੰ ਸਾਰੀ ਰਾਤ ਨੀਂਦ ਨਾ ਆਈ ਤੇ ਸਾਰੀ ਰਾਤ ਪਾਠ ਕਰਦਾ ਰਿਹਾ। ਅਗਲੇ ਦਿਨ ਭਾਈ ਲਾਲ ਸਿੰਘ ਬਹੁਤ ਨਿਮਰਤਾ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਪਹੁੰਚਿਆ। ਕੀਰਤਨ ਦੇ ਭੋਗ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਭਾਈ ਲਾਲ ਸਿੰਘ ਨੂੰ ਢਾਲ ਦੀ ਪਰਖ ਕਰਨ ਲਈ ਤਿਆਰ ਹੋਣ ਲਈ ਕਿਹਾ। ਭਾਈ ਸਾਹਿਬ ਨੇ ਪਿਛਲੇ ਦਿਨ ਵਾਂਗੂ ਚੁਣੌਤੀ ਸਵੀਕਾਰ ਨਾ ਕੀਤੀ ਤੇ ਨਿਮਰਤਾ ਨਾਲ ਗੁਰੂ ਸਾਹਿਬ ਜੀ ਨੂੰ ਜਵਾਬ ਦਿੱਤਾ। ਗੁਰੂ ਜੀ ਨੇ ਭਾਈ ਆਲਮ ਸਿੰਘ ਨੂੰ ਢਾਲ ਦੀ ਪਰਖ ਕਰਨ ਲਈ ਕਿਹਾ। ਭਾਈ ਲਾਲ ਸਿੰਘ ਢਾਲ ਲੈ ਕੇ ਖਲੋਤੇ ਰਹੇ ਤੇ ਸਤਿਗੁਰ ਦਾ ਸਿਮਰਨ ਕਰਦੇ ਰਹੇ। ਭਾਈ ਆਲਮ ਸਿੰਘ ਨੇ ਤਿੰਨ ਵਾਰ ਕੀਤੇ, ਪਰ ਗੋਲੀ ਢਾਲ ਦੇ ਵਿੱਚ ਲੱਗਣੋਂ ਖੁੰਝ ਗਈ। ਫਿਰ ਗੁਰੂ ਸਾਹਿਬ ਜੀ ਨੇ ਮੁਸਕਰਾਉਂਦੇ ਹੋਏ ਬੰਦੂਕ ਸੰਭਾਲੀ ਤੇ ਢਾਲ ਤੇ ਨਿਸ਼ਾਨਾ ਲਗਾਇਆ। ਗੁਰੂ ਸਾਹਿਬ ਜੀ ਖੜ੍ਹੇ ਰਹੇ ਪਰ ਗੋਲੀ ਨਹੀਂ ਚਲਾਈ। ਗੁਰੂ ਜੀ ਨੇ ਨਿਸ਼ਾਨਾ ਹਟਾਉਂਦੇ ਹੋਏ ਪੁੱਛਿਆ, ਸਾਰੀ ਰਾਤ ਕੀ ਕਰ ਰਿਹਾ ਸੀ? ਭਾਈ ਸਾਹਿਬ ਜੀ ਗੁਰੂ ਦੇ ਚਰਨਾਂ ਵਿੱਚ ਡਿੱਗੇ ਤੇ ਸਭ ਕੁਝ ਦੱਸਿਆ। ਗੁਰੂ ਜੀ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਅਤੇ ਐਲਾਨ ਕੀਤਾ ਕਿ ਸੱਚਮੁੱਚ ਕੋਈ ਵੀ ਤੇਰੀ ਢਾਲ ਨੂੰ ਨਹੀਂ ਤੋੜ ਸਕਦਾ, ਕਿਉਂਕਿ ਵਾਹਿਗੁਰੂ ਖੁਦ ਤੇਰੀ ਢਾਲ ਦੀ ਰੱਖਿਆ ਕਰ ਰਹੇ ਸਨ। ਪਰ ਅੱਗੇ ਤੋਂ ਕਦੇ ਵੀ ਹੰਕਾਰ ਨਾ ਕਰਨਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਢਾਲ ਤੇ ਨਿਸ਼ਾਨਾ ਨਾ ਲਗਾ ਕੇ ਹਾਰ ਸਵੀਕਾਰ ਕਰ ਲਈ ਅਤੇ ਆਪਣੇ ਸਿੱਖ ਦੀ ਇੱਜ਼ਤ ਰੱਖ ਲਈ ਅਤੇ ਜ਼ਿੰਦਗੀ ਜਿਉਣ ਦਾ ਇੱਕ ਸੱਚਾ ਮਾਰਗ ਦੱਸਿਆ।